ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਦੋਂ ਵੀ ਗੁਰੂ ਘਰਾਂ ਦੇ ਵਿੱਚ ਜਾਂਦੇ ਆ ਤਾਂ ਆਮ ਹੀ ਤੁਸੀਂ ਵੇਖਿਆ ਹੋਊਗਾ ਵੀ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਦੇ ਮੂਹਰੇ ਗੋਲਕ ਪਈ ਹੁੰਦੀ ਆ, ਉਹਦੇ ਤੇ ਤੁਸੀਂ Rupal handiaya ਦਾ ਨਾਂ ਸੁਣਿਆ ਹੋਊਗਾ ਹਨਾ, Maya golak vich pao ji, ਤੇ ਹੇਠਾਂ ਲਿਖਿਆ ਹੁੰਦਾ ਵਾ ਵੀ ਜਿਹੜੇ ਮਿਸਤਰੀ ਨੇ ਬਣਾਈ ਆ Rupal handiaya. ਅੱਜ ਤੁਹਾਨੂੰ ਉਹਨਾਂ ਕਾਰੀਗਰਾਂ ਦੇ ਨਾਲ ਮਿਲਾਉਣਾ ਵਾ ਜਿਹੜੇ ਬਾਈ ਇਹਨਾਂ ਗੋਲਕਾਂ ਨੂੰ ਤਿਆਰ ਕਰਦੇ ਆ। ਬਹੁਤ ਦੂਰ ਦੂਰ ਤੱਕ ਇਹਨਾਂ ਦੀਆਂ ਗੋਲਕਾਂ ਜਾਂਦੀਆਂ ਵਾ। ਹੋਰ ਵੀ ਸਾਰੇ ਸਵਾਲ ਜੋ ਆਪਣੇ ਦਿਲ ਦਿਮਾਗ 'ਚ ਹੋਣਗੇ ਉਹ ਆਪਾਂ ਇਹਨੂੰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ ਜੀ।
ਵਧੀਆ ਚਾਹੀਦੀ ਹੈ। ਹੋਰ ਠੀਕ ਚੱਲ ਰਿਹਾ ਕੰਮ ਜੀ?
ਹਾਂ ਜੀ ਹਾਂ, ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ। ਤੇ ਜਿਹੜੀਆਂ ਵੀਰੇ ਆਪਾਂ ਗੋਲਕਾਂ ਆਹ ਅਸੀਂ ਛੋਟੇ ਛੋਟੇ ਹੁੰਦਿਆਂ ਤੋਂ ਦੇਖਦੇ ਆ ਵੀ ਅਸੀਂ, ਮੈਨੂੰ ਲੱਗਦਾ ਦਾੜੀ ਵੀ ਨਹੀਂ ਆਈ ਹੋਣੀ ਮੇਰੇ ਜਦੋਂ ਤੋਂ ਅਸੀਂ ਗੁਰੂ ਘਰਾਂ ਦੇ ਵਿੱਚ ਆਮ ਹੀ, ਇਹ ਨਹੀਂ ਵੀ ਇੱਕ ਗੁਰੂ ਘਰ, ਪਤਾ ਨਹੀਂ ਤਖਤਾਂ ਤੇ ਜਾਂ ਪਾਸੇ ਆਸੇ ਜਿੱਥੇ ਵੀ ਕਿਤੇ ਗੁਰੂ ਘਰਾਂ ਜਾਣ ਦਾ ਮੌਕਾ ਮਿਲਦਾ, ਜਦੋਂ ਮੱਥਾ ਟੇਕੀਦਾ ਮੂਹਰੇ ਆਹ ਲਾਈਨਾਂ ਹੀ ਮੂਹਰੇ ਆਉਂਦੀਆਂ, Maya golak vich pao ji ਤੇ ਥੱਲੇ ਤਿਆਰ ਕਰਤਾ Rupal handiaya.
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ। ਤਿਆਰ ਕਰ। ਹਾਂਜੀ।
ਤੇ ਛੋਟੇ ਛੋਟੇ ਹੁੰਦਿਆਂ ਤੋਂ ਦੇਖਦੇ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਜਿਹੜਾ ਆਪਣਾ ਕੰਮ ਆ ਇਹ ਕਦੋਂ ਤੋਂ ਆਪਾਂ ਸ਼ੁਰੂ ਕੀਤਾ ਸੀਗਾ?
ਇਹ ਸਾਡੀ ਤੀਜੀ ਪੀੜ੍ਹੀ ਦਾ ਕੰਮ ਹੋ ਗਿਆ ਜੀ।
ਅੱਛਾ ਜੀ, ਤੁਹਾਡੇ ਦਾਦਾ ਜੀ ਤੋਂ ਲੈ ਕੇ ਉਹਨਾਂ ਨੇ ਸ਼ੁਰੂ ਕੀਤਾ, ਤੁਹਾਡੇ ਫਾਦਰ ਸਾਹਿਬ ਕਰਦੇ ਰਹੇ ਤੇ ਤੁਸੀਂ ਵੀ ਅੱਜ ਕਰ ਰਹੇ ਹੋ।
ਤੀਜੀ ਪੀੜ੍ਹੀ ਚੱਲ ਰਹੀ ਹੈ ਸਾਡੇ, ਸਾਡੇ ਦਾਦਾ ਜੀ ਤੋਂ ਲੈ ਕੇ ਉਹਨਾਂ ਨੇ ਸ਼ੁਰੂ ਕੀਤਾ, ਫਾਦਰ ਸਾਹਿਬ ਦਾ। ਹਾਂਜੀ ਹਾਂ।
ਅੱਛਾ ਜੀ।
ਇਹ ਗੋਲਕ ਦੇ ਵਿੱਚ ਆਇਆ ਵੀ ਜਿਹੜਾ ਸਾਡਾ ਇਹ ਸਾਰੀ ਟੋਟਲ ਹੱਥੀਂ ਬਣਨੀ ਆ।
ਅੱਛਾ, A to Z ਸਾਰਾ ਕੁਝ ਹੱਥੀਂ, ਕੋਈ ਵੀ ਚੀਜ਼ ਜਿਵੇਂ ਮੰਨ ਲਓ ਜਿਵੇਂ ਆਹ ਲੌਕ ਹੀ ਆਪਾਂ ਪਹਿਲਾਂ ਦੇਖ ਲਈਏ ਵੀ ਇਹ ਤਾਂ ਲੱਗਦਾ ਬਜ਼ਾਰੀ ਲੱਗਿਆ ਕਿ ਨਹੀਂ ਆਹ?
ਇਹਦੀ ਜੋੜ ਹੱਥੀਂ ਆ ਜੀ ਸਾਰਾ। ਹਾਂਜੀ। ਨਹੀਂ ਨਹੀਂ ਜੀ, ਇਹ ਵੀ ਸਾਰਾ ਨਾ ਇਹ ਉੱਪਰ ਜਿਹੜੀ ਸ਼ੋਅ ਆ, ਇਹ ਇਹ ਕੱਲੀ ਬਜ਼ਾਰੀ ਆ,
ਅੱਛਾ, ਜਿਹੜੀ ਆਹ ਹੀ ਸ਼ੋਅ ਆ ਕੱਲੀ ਜਿਹੜੀ ਉੱਤੋਂ ਢੱਕਣ ਵਾਸਤੇ ਆ ਇਹਨੂੰ, ਤੇ ਜਿਵੇਂ ਆਹ ਲੌਕ ਆ ਆਪਣਾ,
ਕੱਲੀ ਸ਼ੋਅ ਆ, ਇਹ ਬਜ਼ਾਰੀ ਆ ਉੱਤੇ ਢੱਕਣ ਵਾਸਤੇ। ਇਹ ਲੌਕ ਆ ਜਿਹੜਾ, ਇਹ ਚਾਬੀ ਤੋਂ ਚਾਬੀ ਵੀ ਇਹ ਹੱਥੀਂ ਬਣਦੀ ਆ ਸਾਰੀ ਟੋਟਲ।
ਆਹ ਕਿਵੇਂ ਪੱਤੀ ਨੂੰ ਮੋੜ ਕੇ ਬਣਾਇਆ ਗਿਆ ਨਾ ਇਹਨੂੰ?
ਇਹ ਪੱਤੀ ਨੂੰ ਮੁੜਦੀ ਹੈ ਜੀ, ਮੋਟੀ ਮੁੜਦੀ।
ਅੱਛਾ, ਮੋਟੀ ਪੱਤੀ ਆ, ਇਹਨੂੰ ਮੋੜ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਚਾਬੀ,
ਆਹ ਚਾਬੀ ਹੈ ਜੀ, ਇਹ ਸਾਰਾ ਬਣਨੀ ਆ ਹੱਥੀਂ ਟੋਟਲ।
ਅੱਛਾ ਜੀ, ਆਹ ਟਾਂਕਾ ਕਾਹਦਾ ਲੱਗਿਆ ਪਿਆ ਇਹਨੂੰ?
ਹਾਂ, ਇਹ ਪਿੱਤਲ ਦਾ ਟਾਕਾ ਲੱਗਦਾ ਜੀ।
ਅੱਛਾ, ਪਿੱਤਲ ਦਾ ਟਾਂਕਾ ਲੱਗ ਗਿਆ।
ਹਾਂਜੀ ਹਾਂਜੀ।
ਤੇ ਲਾਸਟ ਤੇ ਆਹ ਜਿਹੜੀ ਚੀਜ਼ ਫਿਨਿਸ਼ਿੰਗ ਹੋ ਗਿਆ ਹਨਾ, ਤਿਆਰ ਕਰਤੀ ਚਾਬੀ ਬਾਈ ਉਹਨਾਂ ਨੇ।
ਆਹ ਚੀਜ਼ ਬਣਨੀ ਹੈ ਜੀ, ਆਪ ਚੀਜ਼ ਫਿਨਿਸ਼ਿੰਗ ਆਹ ਚੀਜ਼ ਬਣਨੀ। ਹਾਂ ਹਾਂਜੀ।
ਮੋਰੀ ਵਾਲੀ ਚਾਬੀ ਆ ਜਿਵੇਂ ਪੁਰਾਣੇ ਸਮਿਆਂ 'ਚ ਹੁੰਦੀਆਂ ਸੀਗੀਆਂ ਉਹਦੇ ਨਾਲ ਦੀ।
ਮੋਰੀ ਵਾਲੀ ਪੁਰਾਣੇ ਆਹ ਟੋਟਲ ਹੱਥੀਂ ਪੈਣੇ ਨੇ ਜੀ। ਆਹ ਟੱਕ ਵੀ ਸਾਰੇ ਨਾ ਹੱਥੀਂ ਪੈਣੇ ਨੇ ਸਾਰੇ।
ਅੱਛਾ, ਤੇ ਇਹ ਜਿਵੇਂ ਰੇਤੀ ਨਾਲ ਪਾਏ ਵੇ ਆ ਹਨਾ, ਖੁਦ ਨਾ ਪਾਏ ਖੁਦ,
ਇਹ ਟੱਕ ਹੈ ਰੇਤੀ ਨਾ ਪਏ ਹੋਏ ਨੇ, ਕੋਈ ਕਿਸੇ ਦੀ ਮਸ਼ੀਨੀ ਕੰਮ ਨਹੀਂ ਹੈਗਾ ਜੀ, ਕੁਝ ਨਹੀਂ ਹੈਗਾ, ਇਹ ਸਾਰਾ ਟੋਟਲ ਹੱਥੀਂ ਆ,
ਜਿੰਨੀ ਵੀ ਗੋਲਕ ਆ ਇਹ ਹੱਥੀਂ ਤਿਆਰ ਕੀਤੀ ਗਈ ਆ ਸਾਰੀ।
ਹੱਥੀਂ ਤਿਆਰ ਹੋਣੀ ਹੈ। ਹਾਂਜੀ। ਤੇ ਜਿਹੜਾ ਆਹ ਲੌਕ ਹੈ ਜੀ, ਆਹ ਦੇਖੋ ਲੌਕ ਇਹਨੂੰ,
ਬਾ ਕਮਾਲ ਆ। ਅੱਛਾ ਜੀ, ਆਹ ਜਿਹੜਾ ਲੌਕ ਆ,
ਆਹ ਲੌਕ ਹੈ ਜੀ, ਇਹ ਲੌਕ ਹੈ ਨਾ ਜੀ, ਇਹ ਸਾਰਾ ਟੋਟਲ ਹੱਥੀਂ ਬਣਨਾ ਜੀ,
ਅੱਛਾ ਆ ਵੀ ਜਿਹੜਾ ਲੌਕ ਲੱਗਾ ਇਹ ਵੀ ਹੱਥੀਂ ਆ।
ਹੱਥੀਂ ਬਣਨਾ ਟੋਟਲ।
ਸਹੀ ਹੈ ਜੀ।
ਇਹ ਕਿਸੇ ਲੋਟ ਖੁੱਲਦਾ ਟੁੱਟਦਾ ਨਹੀਂ ਹੈਗਾ ਜੀ, ਕੋਈ ਚਾਬੀ ਨਹੀਂ ਹੋਰ ਲੱਗਦੀ ਇਹਨੂੰ।
ਹਾਂਜੀ ਹਾਂਜੀ ਹਾਂਜੀ
ਤੇ ਗੋਲਕ ਦੇ ਵਿੱਚੋਂ ਜਿਵੇਂ ਕੋਈ ਪੈਸਾ ਲਾ ਲੈਂਦਾ, ਕੋਈ ਸ਼ਰਾਰਤ ਕਰ ਲੈਂਦਾ, ਕੋਈ ਉਹ ਲਾ ਲੈਂਦਾ, ਕੁੰਡੀ ਲਾ ਲੈਂਦਾ, ਉਹ ਨਹੀਂ ਲੱਗਦੀ।
ਹਾਂਜੀ, ਵੀ ਕਈ ਮੰਨ ਲਓ ਆਪਾਂ ਕਹਿੰਦੇ ਵੀ ਕੁੰਡੀ ਲਾ, ਕੁੰਡੀ ਪਾ ਦਿੰਦਾ, ਤਾਰ ਪਾ ਕੇ ਕੱਢਣਾ।
ਆਹ ਲੱਗਿਆ ਹੋਇਆ ਜੀ, ਦੋਨੇ ਪਾਸੇ ਐਂਗਲ ਲੱਗਿਆ ਹੋਇਆ।
ਅੱਛਾ ਜੀ, ਵੀ ਮੰਨ ਲਓ ਜਦੋਂ ਵੀ ਆਹ ਨਾ ਵੇਖੋ, ਜਦੋਂ ਆਪਾਂ ਬੰਦ ਕਰਾਂਗੇ ਤਾਂ ਇਹਦੇ ਵਿੱਚ ਉਹ ਐਂਗਲ ਹੀ ਆਪਣੇ ਸਾਹਮਣੇ ਆਊਗਾ, ਆਪਣੇ ਸਾਹਮਣੇ ਤੇ ਪਾਸਿਆਂ ਨੂੰ ਪੈਸੇ ਡਿੱਗਦੇ ਆ, ਵੀ ਇਹ ਨਹੀਂ ਕੋਈ ਕੁੰਡੀ ਪਾ ਕੇ ਕੱਢ ਲੂ, ਉਹ ਵੀ ਕੰਮ ਨਹੀਂ ਹੈ ਨਾ।
ਹਾਂਜੀ। ਇਹਨੂੰ ਬੰਦ ਐਂਗਲ ਆ ਜਾਣਾ ਸਾਹਮਣੇ, ਪਾਸਿਆਂ ਨੂੰ ਡਿੱਗਣੇ ਆ ਜੀ, ਕੁੰਡੀ ਪਾ ਕੇ ਕੱਢ ਲੂਗਾ ਜੀ। ਹਾਂਜੀ ਹਾਂਜੀ।
ਤੇ ਇਹਦੇ ਤੇ ਜਿਹੜਾ ਆਹ ਰੰਗ ਰੋਗਨ ਹੋਇਆ ਵਿਆ?
ਇਹ ਰੰਗ ਰੋਗਨ ਗੋਲਡ ਰੰਗ ਹੈ ਜੀ ਇਹ।
ਹਾਂਜੀ।
ਇਹ ਜੂ ਰੰਗ ਨੇ ਵੱਜਦੇ, ਇਹ ਕੰਪਨੀ ਦੇ ਰੰਗ ਨੇ, ਮੈਟੈਲਿਕ ਗੋਲਡ ਵੱਜਦਾ ਜੀ ਇਹ।
ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ, ਮੈਟੈਲਿਕ।
ਕਿਸੇ ਲੋਟੇ ਖੋਲ ਉਹ ਨਹੀਂ ਹੁੰਦਾ ਆਪਣਾ, ਲਹਿੰਦਾ ਨਹੀਂ ਗਾ ਕਿਸੇ ਲੋਟੇ ਸਾਰਾ ਫਿਨਿਸ਼ਿੰਗ ਹੈ।
ਅੱਛਾ ਜੀ, ਇਹਦੀ ਕੋਈ ਗਾਰੰਟੀ ਵੀ ਆਪਾਂ ਦਿੰਨੇ ਆ?
ਇਹਦੀ ਗਾਰੰਟੀ ਵੀ ਹੈ, ਪੰਜ ਸਾਲ ਦੀ ਗਾਰੰਟੀ ਹੈਗੀ ਹੈ ਜੀ ਰੰਗ ਦੀ ਸਾਰੇ।
ਸਹੀ ਹੈ ਜੀ। ਠੀਕ ਹੈ ਜੀ। ਤੇ ਵੱਡੀਆਂ ਛੋਟੀਆਂ ਗੋਲਕਾਂ ਆਪਾਂ ਸਾਰੀਆਂ ਤਿਆਰ ਕਰਦੇ ਆ, ਤੇ ਕਿੰਨੇ ਸਾਈਜ਼ ਤੋਂ ਸ਼ੁਰੂ ਹੋ ਕੇ ਤੇ ਕਿੰਨੇ ਸਾਈਜ਼ ਤੱਕ ਆਪਾਂ ਜਿਹੜੀਆਂ ਗੋਲਕਾਂ ਤਿਆਰ ਕਰਦੇ
ਹਾਂਜੀ ਹਾਂਜੀ ਹਾਂਜੀ। ਇਹ ਜੀ ਦੋ ਫੁੱਟ ਤੋਂ ਸ਼ੁਰੂ ਹੋ ਜਾਂਦਾ ਸਾਈਜ਼, ਜਿਵੇਂ ਆਹ ਪਿਆ ਦੇਖੋ, ਆਹ ਦੋ ਫੁੱਟ ਸਾਈਜ਼ ਹੈ ਜੀ।
ਆ? ਅੱਛਾ ਜੀ। ਅੱਛਾ, ਆਹ ਦੋ ਫੁੱਟ ਪਿਆ ਵਾ। ਸਹੀ ਹੈ ਜੀ।
ਇਹ ਦੋ ਫੁੱਟ ਤੋਂ ਸ਼ੁ- ਸ਼ੁਰੂ ਹੋ ਜਾਂਦਾ ਜੀ ਇਹ।
ਹਾਂਜੀ
ਇਹ ਤੋਂ ਬਾਅਦ ਤਿੰਨ ਫੁੱਟ, ਚਾਰ ਫੁੱਟ, ਪੰਜ ਫੁੱਟ, ਛੇ ਫੁੱਟ, ਸੱਤ ਫੁੱਟ, ਜਿੰਨਾ ਮਰਜ਼ੀ ਜਿਹੇ ਜੀ ਆਪਣਾ ਦਰਬਾਰ ਸਾਹਿਬ ਦਾ ਸਾਈਜ਼ ਹੈ ਜੀ, ਉਹੋ ਜਿਹਾ ਬਣ ਸਕਦਾ।
ਹਾਂਜੀ। ਅੱਛਾ ਜੀ। ਸਹੀ ਹੈ ਜੀ। ਹਾਂਜੀ, ਵੀ ਜਿੰਨਾ ਮੂਹਰੇ ਮੰਨ ਲਓ ਸਾਈਜ਼ ਕੋਈ ਆਪਾਂ ਨੂੰ ਮਿਹਨਤੀ ਦੇ ਦੂਗਾ, ਉਹ ਵੀ ਬਣਾ ਦਿਆਂਗੇ ਆਪਾਂ।
ਹਾਂ, ਜਿੰਨਾ ਮਿਹਨਤੀ ਦੇ ਦੂਗਾ ਉਹਨੇ ਬਣ ਜਾਣੇ। ਜੇ ਮੰਨ ਲਓ ਵੀ ਦਰਬਾਰ ਸਾਹਿਬ ਹੁੰਦਾ ਜੀ ਸੌ ਬਾਈ ਸੌ ਦਾ, ਉੱਥੇ ਸੱਤ ਫੁੱਟ ਵੀ ਲੱਗਦੀ ਹੈ, ਅੱਠ ਫੁੱਟਾ ਵੀ ਚੱਲ ਜਾਂਦਾ ਗੋਲਕ, ਤੇ ਉਹ ਸਾਈਜ਼ ਦੇ ਹਿਸਾਬ ਨਾਲ ਚੱਲਦਾ।
ਸਹੀ ਹੈ ਜੀ। ਹਾਂਜੀ ਹਾਂਜੀ। ਸਹੀ ਹੈ ਜੀ। ਤੇ ਇਹ ਇਹ ਜਿਵੇਂ ਆਹ ਦੋ ਫੁੱਟਾ ਆਪਾਂ ਤਿਆਰ ਕੀਤਾ ਵਾ, ਤੇ ਇਹਦਾ weight ਕਿੰਨਾ ਵਾ?
ਹਾਂਜੀ ਹਾਂਜੀ। ਇਹਦੇ ਚ ਪੰਜਾਹ ਕਿਲੋ weight ਹੈ ਜੀ, ਪੰਜਾਹ ਕਿਲੋ weight ਹੈ ਜੀ ਇਹਦੇ ਚ।
ਅੱਛਾ, ਪੰਜਾਹ ਕਿਲੋ ਦਾ ਵਾ। ਵੀ ਐਂ ਨੀ ਵੀ ਮਾੜਾ ਮੋਟਾ ਇਕੱਲਾ ਹੀ ਬੰਦਾ ਜਾ ਕੇ ਬਾਹਰ ਨਿਕਲ ਜੂ।
ਨਾ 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 ਨਾ, ਇਹ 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 ਹੋਰ ਵੀ ਹੈ ਜੀ, ਦੇਖੋ
ਹਾਂਜੀ।
ਇਹ ਥੱਲੇ ਗੱਡੀ ਜਾਂਦੀ ਆ, ਆਹ ਸੁਰਾਖ ਦਿੱਤੇ ਹੋਏ ਨੇ ਤੁਹਾਡੇ।
ਅੱਛਾ, ਉਹ ਹੇਠਾਂ ਵਿੱਚ ਸੁਰਾਖ ਆ, ਵੀ ਥੱਲੋਂ ਜਿਵੇਂ ਨਟ ਕੱਸੇ ਜਾਣਗੇ ਹਨਾ, ਵੀ ਹਿੱਲਣੀ ਨਹੀਂ, ਐ ਨੀ ਵੀ ਚੱਕ ਕੇ ਲੈ ਜੂਗੇ ਹਨਾ।
ਹਾਂ, ਸੁਰਾਖ ਹੈ ਜੀ, ਨਟ ਕਸੇ ਜਾਣਗੇ, ਇਹ ਹਿੱਲਣੀ ਨਹੀਂ ਨਾ ਜੀ।
ਸਹੀ ਹੈ ਜੀ। ਤੇ ਜਿਹੜਾ ਆਹ ਵੱਡੀ ਗੋਲਕ ਆ, ਇਹ ਕਿੰਨੇ ਫੁੱਟ ਆ?
ਇਹ ਪੰਜ ਫੁੱਟ ਆ ਗਿਆ ਜੀ।
ਅੱਛਾ, ਇਹ ਪੰਜ ਫੁੱਟ ਆ, ਤੇ ਇਹਦਾ ਕਿੰਨਾ weight ਆ?
ਇਹ ਇਹਦੇ ਇਹਦਾ ਵਜ਼ਨ ਹੋ ਜਾਣਾ ਜੀ ਇੱਕ ਕੁਆਂਟਲ ਚਾਲੀ ਕਿਲੋ।
ਅੱਛਾ ਜੀ, ਬੜਾ।
ਇਹਦੇ ਇਹਦੇ 'ਚ ਵੀ ਸੁਰਾਖ ਨੇ ਜੀ ਸਾਡੇ, ਇਹਦੇ 'ਚ ਵੀ ਸੁਰਾਖ ਰੱਖਿਆ, ਇਹਦੇ 'ਚ ਵੀ ਸੁਰਾਖ ਰੱਖਿਆ ਜੇ ਭਾਵ ਨਹੀਂ ਪਰ।
ਅੱਛਾ, ਸੁਰਾਖ ਇਹਦੇ ਵਿੱਚ ਵੀ ਆ, ਵੀ ਥੱਲੇ ਗੱਡਿਆ ਜਾਣਾ, ਭਾਵਾਂ ਭਾਰਾ ਵਾ, ਨਹੀਂ ਚੱਕ ਸਕਦਾ ਕੋਈ, ਪਰ ਫਿਰ ਵੀ ਥੱਲੇ ਗੱਡਣ ਦਾ ਤੁਸੀਂ ਰੱਖਿਆ ਹੋਇਆ ਸਾਰਾ ਹਨਾ।
ਹਾਂਜੀ ਹਾਂਜੀ, ਥੱਲੇ ਹੀ ਗੱਡਿਆ ਜਾਣਾ। ਹਾਂਜੀ।
ਇਹ ਆਪਣੀਆਂ ਗੋਲਕਾਂ ਬਾਈ ਜੀ ਭਾਵਾਂ ਕਿੱਥੋਂ ਕਿੱਥੋਂ ਤੱਕ ਅੱਜ ਤੱਕ ਤੁਸੀਂ ਬਣਾ ਕੇ ਭੇਜ ਚੁੱਕੇ ਆ?
ਇਹ ਗੋਲਕਾਂ ਜੀ ਸਾਡੀਆਂ ਬਾਹਰ ਤੱਕ ਦੇਸ਼ਾਂ ਵਿਦੇਸ਼ਾਂ ਤੱਕ ਕੋਈ ਗਈਆਂ ਨੇ।
ਅੱਛਾ ਜੀ, ਇੰਡੀਆ 'ਚ ਤਾਂ ਸਾਰੇ ਗਈਆਂ ਹੀ ਆ, ਬਾਹਰ ਵੀ ਗਈਆਂ।
ਹਾਂਜੀ, ਆਸਟ੍ਰੇਲੀਆ, ਹਾਂਜੀ, ਬਾਹਰ ਵੀ ਗਈਆਂ।
ਸਹੀ ਹੈ ਜੀ। ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਤਕਰੀਬਨ ਆਪਾਂ ਭੇਜੀਆਂ?
ਇਹ ਆਸਟ੍ਰੇਲੀਆ ਜੀ, ਯੂ ਐਸ ਏ, ਨਾਰਵੇ ਸਾਰੇ ਗਈਆਂ।
ਹਾਂਜੀ। ਅੱਛਾ ਜੀ। ਅੱਛਾ ਅੱਛਾ ਅੱਛਾ, ਸਹੀ ਹੈ ਜੀ। ਦੇਸ਼ਾਂ ਵਿਦੇਸ਼ਾਂ ਦਾ, ਕਿਉਂਕਿ ਮੈਨੂੰ ਐਂ ਲੱਗਦਾ ਵਾ ਵੀ ਜਿਹੜੇ ਵੀ Gurdwara sahib 'ਚ ਤਕਰੀਬਨ ਹੀ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਜਿਹੜੇ ਉਹ ਗੁਰਦੁਆਰਾ ਸਾਹਿਬਾਂ ਦੇ ਵਿੱਚ ਤੁਹਾਡੀਆਂ ਗੋਲਕਾਂ ਸਾਨੂੰ ਨਜ਼ਰ ਆਉਂਦੀਆਂ ਵਾ, ਤੁਸੀਂ ਤਾਂ ਬਣਾਉਣ ਵਾਲੇ ਆ, ਤੁਹਾਨੂੰ ਤਾਂ ਆਉਣਗੀਆਂ ਹੀ ਆਉਣਗੀਆਂ, ਕਿਉਂਕਿ ਤੁਸੀਂ ਭੇਜਦੇ ਰਹਿੰਦੇ।
ਹਾਂਜੀ, ਤੁਹਾਡੀ ਹਾਂਜੀ ਬਣਾਉਣੀ ਆਉਣੀ ਹੈ ਜੀ।
ਬਾਕੀ ਇਹਦਾ ਜਿਹੜਾ ਵਾ ਵੀ ਉਹ ਆਪਾਂ ਨੂੰ ਇਦਾਂ ਵੀ ਆ ਵੀ ਬਣੀ ਬਣਾਈ, ਮੰਨ ਲਓ ਮੈਂ ਮੈਂ ਜਾਂ ਕੋਈ ਹੋਰ ਸੰਗਤ ਦੇ ਵਿੱਚੋਂ ਕੋਈ ਚਾਹਵੇ ਮੈਂ ਅੱਜ ਹੀ ਗੋਲਕ ਲੈਣੀ, ਆਪਣੇ ਕੋਲੇ ਬਣੀਆਂ ਵੀ ਮਿਲ ਜਾਂਦੀਆਂ।
ਹਾਂਜੀ, ਨਹੀਂ, ਆਰਡਰ ਦੇਣਾ ਪਊ ਬਾਈ ਜੀ ਪਹਿਲਾਂ।
ਅੱਛਾ ਜੀ, ਕਿਉਂ, ਇਹਦਾ ਕੀ ਕਾਰਨ ਹੈ ਜੀ?
ਹਾਂਜੀ, ਆਰਡਰ ਦੇ ਕੇ ਇਹਦੇ ਚ ਐ ਹੋ ਜਾਂਦਾ ਜੀ, ਮਤਲਬ ਸਾਈਜ਼ ਵੱਡਾ ਛੋਟਾ ਹੋ ਜਾਂਦਾ ਜੀ।
ਸਹੀ ਹੈ ਜੀ।
ਜਿਵੇਂ ਸਾਈਜ਼ ਵੱਡਾ ਪੰਜ ਫੁੱਟ ਦਰਬਾਰ ਸਾਹਿਬ ਦਰਬਾਰ ਸਾਹਿਬ ਦੇ ਹਿਸਾਬ ਨਾਲ ਬਣਦਾ ਜੀ ਇਹ।
ਹਾਂਜੀ,
ਪੰਜ ਫੁੱਟ ਵੀ ਆਉਂਦਾ, ਛੇ ਫੁੱਟ ਵੀ ਆਉਂਦਾ, ਕਈ ਵਾਰ ਲੰਬਾਈ ਵੀ ਚੌੜਾਈ ਵੀ ਵਧਾਉਣੀ ਘਟਾਉਣੀ ਪੈ ਜਾਂਦੀ ਹੈ।
ਸਹੀ ਹੈ ਜੀ। ਹਾਂਜੀ ਹਾਂਜੀ।
ਤੇ
ਤੇ ਇਹਦਾ ਜਿਹੜਾ ਆਰਡਰ ਆ, ਮੰਨ ਲਓ ਜੇ ਆਪਾਂ ਅੱਜ ਆਰਡਰ ਕਰਦੇ ਆ ਤਾਂ ਕਿੰਨੇ ਦਿਨਾਂ ਤੱਕ ਜਿਹੜੀ ਉਹ ਆਪਣੀ ਗੋਲਕ ਤਿਆਰ ਮਿਲ ਜੂ?
ਲੱਗ ਜਾਂਦੇ ਨੇ ਵੀਰ ਜੀ ਪੰਦਰਾਂ ਤੋਂ ਪੰਦਰਾਂ ਦਿਨ, ਕਿਉਂਕਿ ਕੰਮ ਸਾਰਾ ਹੱਥੀਂ ਆ ਇਹ ਟੋਟਲ, ਸਾਰਾ ਸਾਰਾ ਟੋਟਲ ਪੰਦਰਾਂ ਕੁ ਦਿਨ ਲੱਗ ਹੀ ਜਾਂਦੇ ਨੇ, ਪੰਦਰਾਂ ਦਿਨ ਲੱਗ।
ਸਹੀ ਹੈ ਜੀ। ਪੰਦਰਾਂ ਕੁ ਦਿਨਾਂ ਦਾ ਤਿਆਰ। ਸਹੀ ਹੈ ਜੀ। ਤੇ ਇਹਨਾਂ ਤੋਂ ਆਪਾਂ ਬਿਨਾਂ ਵੀ ਕੋਈ ਚੀਜ਼ ਤਿਆਰ ਕਰਦੇ ਆ?
ਇਹਨਾਂ ਤੋਂ। ਹਾਂਜੀ, ਜਿਵੇਂ ਆ ਪਏ ਨੇ ਆਪਣੇ ਘਰ ਵਾਸਤੇ ਲੋਕਰ ਜੀ ਆ ਗਏ ਸਰ, ਘਰ ਵਾਸਤੇ ਲੋਕਰ ਆ ਜਾਂਦਾ।
ਅੱਛਾ, ਲੋਕਰ ਆ। ਇਹ ਲੋਕਰ ਜਿਹੜਾ ਇਹ ਕਿੱਥੇ ਮੰਨ ਲਓ ਫਿੱਟ ਹੁੰਦਾ ਵਾ ਘਰੇ?
ਇਹ ਘਰ ਦੇ ਵਿੱਚ ਅੰਡਰਗਰਾਉਂਡ ਹੋ ਜਾਂਦਾ ਜੀ, ਜ਼ਮੀਨ ਦੇ ਵਿੱਚ ਫਿੱਟ, ਇਹ ਸਾਰਾ ਜ਼ਮੀਨ ਦੇ ਵਿੱਚ ਫਿੱਟ ਹੋ ਜਾਂਦਾ।
ਅੱਛਾ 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 ਅੱਛਾ, ਸਹੀ ਹੈ ਜੀ। ਇਹ ਵੀ ਮਾੜਾ ਜਿਹਾ ਖੋਲ ਕੇ ਆਪਾਂ ਦਿਖਾਈਏ ਹਨਾ।
ਹਾਂਜੀ ਹਾਂਜੀ।
ਅੱਛਾ, ਆਹ ਲੋਕ ਜਿਵੇਂ ਏਡਾ ਵੱਡਾ ਤਿਆਰ ਕੀਤਾ, ਇਹ ਵੀ ਖੁਦ ਦਾ ਵਾ?
ਖੁਦ ਦਾ ਬਣਿਆ ਹੋਇਆ ਜੀ ਸਾਰਾ ਟੋਟਲ।
ਅੱਛਾ, ਆਹ ਵੀ ਖੁਦ ਦਾ ਹੀ ਆ।
ਹਾਂ, ਇੱਕ ਲੋਕਰ ਇਹ ਹੋ ਗਿਆ ਜੀ, ਇੱਕ ਆਹ ਹੋ ਗਿਆ ਵਿੱਚ ਲੋਕਰ, ਤੇ ਇੱਕ ਲੋਕਰ ਇਹ ਹੋ ਗਿਆ ਜੀ ਵਿੱਚ।
ਹਾਂਜੀ। ਅੱਛਾ ਜੀ। ਅੱਛਾ, ਇਸ ਪਾਸੇ ਆ ਲੋਕਰ ਇਹਦੇ?
ਇਸ ਵਾਸਤੇ ਵੀ ਲੋਕਰ ਹੈਗਾ।
ਅੱਛਾ।
ਹਾਂਜੀ, ਇਹਦੀ ਮੈਂ ਚਾਬੀ ਤੁਹਾਨੂੰ ਦਿਖਾਉਣਾ।
ਹਾਂਜੀ।
ਆਹ ਚਾਬੀ ਲੱਗਦੀ ਹੈ ਜੀ।
ਅੱਛਾ ਜੀ।
ਹਾਂਜੀ,
ਸਹੀ ਹੈ ਜੀ। ਇਹ ਵੀ ਖੁਦ ਹੀ ਤਿਆਰ ਕੀਤੀ ਆਪਣੇ?
ਇਹ ਖੁਦ ਦੀ ਸਾਰੀ ਚਾਬੀ, ਖੁਦ ਦੀ ਸਾਰੀ ਚਾਬੀ ਤਿਆਰ ਹੋਈ।
ਸਹੀ ਹੈ ਜੀ। ਅੱਛਾ ਜੀ। ਇਹਦੇ ਲੱਗਣ ਨੂੰ ਥਾਂ ਜਿਹੜਾ ਨਾ ਉਹ ਤਾਂ ਕਿਤੇ ਦੀਂਦਾ ਨਹੀਂ ਮੈਨੂੰ।
ਉਹ ਪ੍ਰਾਈਵੇਸੀ ਹੈ ਜੀ, ਕਸਟਮਰ ਉਹਨੂੰ ਗੁਪਤ ਹੀ ਰੱਖਾਂਗੇ ਆਪਾਂ।
ਅੱਛਾ, ਉਹਨੂੰ ਗੁਪਤ ਹੀ ਰੱਖਾਂਗੇ ਆਪਾਂ। ਇਹ ਦਰਸ਼ਕੋ, ਜੇ ਮੰਨ ਲਓ ਇਹ ਲੋਕਰ ਵੀ ਆਪਾਂ ਨੂੰ ਚਾਹੀਦਾ ਹੋਵੇ, ਇਹ ਇਹ ਲੋਕਰ ਤੁਹਾਡੇ ਘਰੇ ਵੀ ਜਾ ਸਕਦਾ, ਤਾਂ ਕਰਕੇ ਆਪਾਂ ਇਹਦੀ ਪ੍ਰਾਈਵੇਸੀ ਨਹੀਂ ਦੱਸੀ। ਬਾਈ ਨੇ ਮੈਨੂੰ ਆ ਚਾਬੀ ਫੜਾਤੀ ਹੈ ਤੇ ਕਹਿੰਦੇ ਤੁਸੀਂ ਦੇਖ ਲਓ ਵੀ ਕਿੱਥੇ ਲੱਗਦੀ ਹੈ ਜਾਂ ਲਾ ਕੇ ਦੇਖੋ ਵੀ ਤੁਸੀਂ ਖੋਲ ਸਕਦੇ ਆ। ਪਰ ਹੁਣ ਇਹਦੇ ਕਿਤੇ ਜਗ੍ਹਾ ਹੀ ਨਹੀਂ ਦਿਸ ਰਹੀ ਇਹਦੇ ਆਲੇ ਦੁਆਲੇ, ਮੈਂ ਤਾਂ ਨਿਗਾਹ ਮਾਰ ਲਈ ਆ ਸਾਰੀ। ਜੇ ਤੁਹਾਨੂੰ ਕਿਤੇ ਤੇ ਬਾਈ ਉਹਨਾਂ ਕੋਲੇ ਆਉਣ ਦਾ ਮੌਕਾ ਮਿਲੇ ਜਾਂ ਇਹ ਤੁਹਾਡੇ ਘਰੇ ਜਾਵੇ, ਮੈਂ ਤਾਂ ਕਹਿੰਦਾ ਵੀ ਤੁਸੀਂ ਇਹ ਲਵਾਓ ਘਰੇ ਤਾਂ ਤੁਹਾਨੂੰ ਇਹ ਪ੍ਰਾਈਵੇਸੀ ਜਿਹੜੀ ਆ ਉਹ ਦੱਸਣਗੇ, ਪਰ ਆਮ ਬੰਦੇ ਨੂੰ ਇਹਦਾ ਪਤਾ ਹੀ ਨਹੀਂ ਲੱਗਣਾ ਵੀ ਇਹਦੇ ਚਾਬੀ ਲੱਗਦੀ ਕਿੱਥੇ ਆ, ਕਿਉਂਕਿ ਕਿਤੇ ਜਗ੍ਹਾ ਹੀ ਹੈ ਨਹੀਂ ਚਾਬੀ ਦੀ।
ਹਾਂਜੀ,
ਮੈਂ ਤਾਂ ਸਾਰੇ ਨਿਗਾਹ ਮਾਰ ਰਿਹਾ, ਮੈਨੂੰ ਨਹੀਂ ਦੱਸਿਆ ਆਹ ਲੋਕਰ ਆ ਤੇ ਪਰ ਇਹਦੀ ਚਾਬੀ ਨਹੀਂ ਕਿਤੇ ਵੀ ਲੱਗਦੀ, ਕਿਤੇ ਵਿਰਲੀ ਹੈ ਨਹੀਂ ਚਾਬੀ ਲਾਉਂ ਕਿੱਥੇ। ਤੇ ਇਹ ਪ੍ਰਾਈਵੇਸੀ ਤੁਹਾਨੂੰ ਦੇਣਗੇ ਜਦੋਂ ਕੋਈ ਇਹਨਾਂ ਨੂੰ ਖਰੀਦਣ ਆਓਗੇ ਨਾ ਤੁਸੀਂ। ਤੇ ਹੋਰ ਇਹ ਤੋਂ ਛੋਟੇ ਵੱਡੇ ਲੋਕਰ ਹੋਰ ਵੀ ਆਪਣੇ ਕੋਲੇ ਜੀ?
ਇਹ ਤੋਂ ਛੋਟੇ ਬਣਦੇ ਆ। ਹਾਂਜੀ ਹਾਂਜੀ,
ਅੱਛਾ ਜੀ।
ਜਿਵੇਂ ਹੁਣ ਆ ਆ ਜੀ,
ਹਾਂਜੀ
ਇਹਦੇ ਡਬਲ ਲੌਕ ਹੋ ਗਏ ਜੀ, ਇੱਕ ਇੱਧਰ ਹੋ ਗਿਆ, ਇੱਕ ਇੱਧਰ ਆ ਗਿਆ।
ਹਾਂਜੀ। ਇਹ ਕਿੱਥੇ ਯੂਜ਼ ਹੁੰਦਾ ਜ਼ਿਆਦਾ?
ਇਹ ਵੀ ਆਮ ਘਰਾਂ 'ਚ ਹੀ ਹੁੰਦਾ ਵੀਰ ਜੀ, ਇਹ ਅੰਡਰਗਰਾਉਂਡ ਹੀ ਨੇ ਸਾਰੇ, ਅੰਡਰਗਰਾਉਂਡ ਹੀ ਲੱਗ ਅਲਮਾਰੀਆਂ ਦੇ ਵਿੱਚ ਫਿੱਟ ਹੋ ਜਾਂਦੇ ਸਾਰੇ।
ਅੱਛਾ ਜੀ। ਸਹੀ ਆ, ਅਲਮਾਰੀਆਂ ਦੇ ਵਿੱਚ ਹੀ ਫਿੱਟ ਹੋਇਆ। ਸਹੀ ਹੈ ਜੀ। ਇਹ ਛੋਟਾ ਆ ਗਿਆ ਹਨਾ।
ਇਹ ਛੋਟਾ ਆ ਗਿਆ, ਆ ਛੋਟਾ ਆ
ਸਹੀ ਹੈ ਜੀ। ਜਿਵੇਂ ਸੁਨਿਆਰਿਆਂ ਕੋਲੇ ਵੀ ਬਹੁਤ ਜਿਵੇਂ ਭਾਰੀਆਂ ਹੁੰਦੀਆਂ ਉਹ ਹਨਾ ਲੋਕਰ ਹੁੰਦੇ ਬਹੁਤ ਭਾਰੇ, ਉਹ ਵੀ ਆਪਾਂ ਕਰਦੇ ਆ ਤਿਆਰ।
ਗਿਆ। ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਉਹ ਵੀ ਬਣਦੇ ਆ ਜੀ, ਉਹ ਵੀ ਬਣਦੇ।
ਸਹੀ ਹੈ ਜੀ। ਇਹ ਬਾਈ ਜੀ ਅਲਮਾਰੀ ਪਈ ਆ।
ਇਹ ਅਲਮਾਰੀ ਪਈ ਹੈ ਜੀ। ਇਹ ਇਹ ਆਮ ਆਪਣੇ ਸੁਨਿਆਰਾਂ ਦੇ, ਜਿਵੇਂ ਆਮ ਆਪਣੇ ਘਰਾਂ ਦੇ ਸੁਨਿਆਰਾਂ ਵਾਸਤੇ ਵੱਡੇ ਆ, ਵੱਡੇ ਲੋਕਰ ਬਣਦੇ ਆ ਜੀ।
ਅੱਛਾ, ਜਿਹੜੇ ਸੁਨਿਆਰਿਆਂ ਵਾਸਤੇ ਉਹ ਵੱਡੇ ਲੋਕਰ ਜਿਹੜੇ ਆ ਨਾ। ਅੱਛਾ, ਇਹਨੂੰ ਖੋਲ ਕੇ ਵੀ ਦਿਖਾਈਏ ਆਪਾਂ।
ਹਾਂਜੀ ਹਾਂਜੀ
ਬਹੁਤ ਹੈਵੀ ਆ ਨਾ।
ਹਾਂਜੀ,
ਬਿਲਕੁਲ ਜੀ। ਇਹ ਉੱਪਰ ਲੋਕਰ ਆ ਗਿਆ।
ਇਹ ਉੱਪਰ ਲੋਕਰ ਆ ਗਿਆ ਜੀ, ਇਹ ਇਹਦੇ ਵਿੱਚ ਥੱਲੇ ਲੋਕਰ ਆ ਗਿਆ, ਇੱਕ ਇਹਦੇ ਵਿੱਚ ਉਹ ਆਪਣਾ ਜਿਹਨੂੰ ਕਹਿੰਦੇ ਨੇ ਚੋਰਖਾਨਾ, ਹਾਂ ਉਹਦੇ ਵਿੱਚ ਇਹਦੇ ਖੁੱਲਦਾ ਹੈ, ਪ੍ਰਾਈਵੇਸੀ ਚ ਰੱਖਣਾ ਜੀ।
ਹਾਂਜੀ। ਅੱਛਾ ਜੀ। ਅੱਛਾ, ਇਹ ਵੀ ਪ੍ਰਾਈਵੇਸੀ ਜੀ ਰੱਖਣਾ ਹਨਾ। ਸਹੀ ਹੈ। ਤੇ ਇਹ ਵਿਚਾਲੇ ਸੈਲਫ ਪਾਈ ਹੋਈ ਹੈ ਨਾ।
ਇਹ ਸੈਲਫ ਆ ਗਈ ਜੀ। ਇਹ ਕਈ ਵਾਰ ਕਈ ਵੀਰ ਹੁੰਦੇ ਜਿਵੇਂ ਅਸਲੇ ਦੇ ਸ਼ੌਂਕੀ ਜੀ, ਜਿਵੇਂ ਅਸਲੇ ਵਾਸਤੇ ਉਹ ਇਹ ਸਾਈਡ ਤੇ ਬਣ ਜਾਣੀ ਹੈ ਜੀ, ਸਾਈਡ ਤੇ, ਸਾਈਡ ਦੇ ਸਾਡੇ ਇਹਦੇ ਸਾਈਡ ਇਧਰਲੇ ਪਾਸੇ ਬਣਨਾ, ਲੰਬੇ ਦਾ ਮੰਨ ਲਓ ਰਾਈਫਲ ਰੱਖਣਾ, ਬਾਰਾਂ ਬੋਰ, ਬੱਤੀ ਬੋਰ, ਕੋਈ ਗੱਲ ਖੜੀ ਕਰਨੀ ਆ ਉਹ ਤੇ ਡਰੇ ਜਾਂਦੇ ਵਿੱਚ ਇਹਦੇ।
ਹਾਂਜੀ ਹਾਂਜੀ। ਅੱਛਾ, ਇੱਕ ਸਾਈਡ ਤੇ ਜਾਂ ਮੰਨ ਲਓ ਇਧਰਲੇ ਪਾਸੇ ਬਣਾ ਲਓ ਜਾਂ ਇਸ ਸਾਈਡ ਤੇ ਲੰਮਾ ਮੰਨ ਲਓ ਰਾਈਫਲ ਰੱਖਣ ਵਾਸਤੇ ਹਨਾ। ਹਾਂ, ਗਨ ਕੋਈ ਵੀ ਜਾਂ ਕੋਈ ਪਿਸਤਲ ਹਨਾ, ਜੋ ਵੀ ਆ। ਸਹੀ ਹੈ ਜੀ।
ਆਹ ਲੋਕ ਦੇਖੋ ਜੀ, ਇਹਦੇ ਬਹੁਤ ਹੈਵੀ ਨੇ ਕੰਮ ਲੱਗੇ ਹੋਏ, ਸਾਰੇ ਹੱਥੀਂ ਹੈ ਜੀ ਸਾਰਾ ਇਹ,
ਅੱਛਾ ਜੀ। ਅੱਛਾ ਅੱਛਾ ਅੱਛਾ, ਇਹ ਵੀ ਹੱਥੀਂ ਤਿਆਰ ਕੀਤੇ ਹੋਏ ਆ ਆਪਣੇ।
ਸਾਰੇ ਹੱਥੀ ਜੀ, ਸਾਰੇ ਹੱਥ ਟੋਟਲ ਹੱਥ ਸਾਰੇ।
ਸਹੀ ਹੈ ਜੀ। ਆਹੋ, ਇਹ ਤਾਂ ਭਾਰਾ ਹੀ ਬਹੁਤ ਆ, ਆਮ ਬੰਦੇ ਵਾਸਤੇ ਤਾਂ ਖੋਲਣਾ ਹੀ ਔਖਾ।
ਆਹ ਦੇਖੋ ਇੱਧਰ ਵੀ ਹੈਗੇ ਜੀ।
ਅੱਛਾ, ਇੱਧਰ ਵੀ।
ਸਹੀ ਹੈ ਜੀ।
ਇਹ ਆਪਸ ਵਿੱਚ ਫਿਰ ਜਾਂਦੇ ਦੋਨੇ।
ਅੱਛਾ, ਆਪਸ ਚ।
ਹਾਂਜੀ, ਉਹ ਇੱਧਰ ਲੰਘ ਜਾਂਦਾ, ਇੱਧਰ ਲੰਘ ਜਾਂਦਾ।
ਅੱਛਾ, ਉਹ ਇੱਧਰ ਲੰਘ ਜਾਂਦਾ ਤੇ ਇੱਧਰ ਲੰਘ ਜਾਂਦਾ ਹਨਾ, ਦੋਵੇਂ ਪਾਸੇ।
ਹਾਂਜੀ, ਦੋ ਇੱਧਰ ਲੰਘ ਜਾਣਾ।
ਆਹ ਲੋਕ ਇੱਧਰ ਲੰਘ ਜਾਣਾ ਤੇ ਆ ਇੱਧਰ ਲੰਘ ਜਾਣਾ, ਪੂਰਾ ਫਿੱਟ ਹੀ ਹੋ ਜਾਣਾ।
ਉੱਪਰੋਂ ਵੀ ਹੈ ਜੀ ਲੋਕ, ਥੱਲੋਂ ਵੀ ਹੈ।
ਉੱਪਰ ਵੀ ਆ, ਹੇਠਾਂ ਵੀ ਆ, ਪੂਰਾ ਹੀ ਮਜ਼ਬੂਤ ਆ।
ਹਾਂਜੀ
ਇਹ ਤਾਂ ਮੰਨ ਲਓ ਵੀ ਕੋਈ ਪੰਗਾ ਲਵੇ ਨਾ ਇਹਦੇ ਨਾਲ, ਕਿਉਂਕਿ ਪੱਲੇ ਕੁਝ ਵੀ ਨਹੀਂ ਪੈਣਾ ਹਨਾ।
ਹਾਂਜੀ ਹਾਂਜੀ, ਥੱਲੇ ਕੁਛ ਵੀ ਨਹੀਂ ਬਣਨਾ।
ਤੇ ਇਹਦਾ weight ਕਿੰਨਾ ਹੋਊਗਾ ਅੰਦਾਜ਼ਾ?
ਇਹਦਾ ਪਾ ਹੋ ਜਾਣਾ ਜੀ weight ਛੇ ਕੁਇੰਟਲ ਦੇ ਕਰੀਬ, ਛੇ ਕੁਇੰਟਲ ਦੇ।
ਅੱਛਾ ਅੱਛਾ ਅੱਛਾ, ਛੇ ਕੁਆਂਟਲ ਤਾਂ।
ਇਹ ਇੱਕ ਹੋਰ ਆ ਵੀਰ ਜੀ, ਇਹ ਜਿਵੇਂ ਨਾ ਸਾਡਾ ਇਹ ਹੱਥੀਂ ਕੰਮ ਆ, ਇਹ ਟੋਟਲ ਜਿਹੜਾ weight ਹੋਣਾ ਇਹ ਠੋਸ weight plate ਦਾ ਹੋਣਾ।
ਹਾਂਜੀ। ਅੱਛਾ,
ਜਿਵੇਂ ਵਿੱਚ ਕਈ ਵਾਰ ਨਾ ਆਪਾਂ ਆਉਂਦੀ ਆ, ਜਿਵੇਂ ਕੰਪਨੀ ਦੀ ਆਉਂਦੀ ਆ, ਟੇਪ ਆਉਂਦੀ ਆ, ਉਹਦੇ ਵਿੱਚ ਭਰਿਆ ਹੁੰਦਾ ਕੁਛ, ਇਹ ਠੋਸ ਵਜਨ ਆ।
ਹਾਂਜੀ ਹਾਂਜੀ, ਉਹਦੇ ਵਿੱਚ ਕੁਝ ਭਰਿਆ ਹੁੰਦਾ, ਇਹਦਾ ਠੋਸ ਚਾਦਰ ਜਿਹੜੀ ਮੋਟੀ ਤੁਸੀਂ ਲਾਈ ਵੀ ਆ ਉਹਦਾ ਹੀ ਆ।
ਹਾਂ, ਮੋਟੀ ਚਾਦਰ ਆ, ਉਹਦਾ ਹੀ ਆ, ਠੋਸ ਲੋਹਾ ਜੀ ਜਮਾ
ਹਾਂ, ਸਹੀ ਆ। ਵਿੱਚ ਕੋਈ ਇਹੋ ਜੀ ਮੰਨ ਲਓ ਫਾਲਤੂ ਚੀਜ਼ ਨਹੀਂ ਭਰੀ ਹੋਈ ਵੀ ਇਹਨੂੰ ਮੋਟਾ ਕਰਨ ਵਾਸਤੇ ਜਾਂ weight ਵਧਾਉਣ ਵਾਸਤੇ ਕੁਛ ਨਹੀਂ ਗਾ ਇਹਦੇ ਵਿੱਚ, ਬਿਲਕੁਲ ਠੋਸ ਆ।
ਵਿੱਚ ਕੁਛ ਨਹੀਂਗਾ। ਨਾ ਨਾ, ਮੋਟਾ ਕਰਨ ਵਾਲਾ। ਹਾਂਜੀ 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 ਹਾਂਜੀ, ਬਿਲਕੁਲ ਠੋਸ ਹੈ ਜੀ।
ਤੇ ਇਹਦਾ weight ਸੀਗਾ ਛੇ ਕੁਆਂਟਲ।
ਛੇ ਕੁਇੰਟਲ ਜੀ, ਛੇ ਕੁਇੰਟਲ
ਵੇਖਿਓ ਵੀ ਭੁੱਲ ਕੇ ਪੰਗਾ ਨਾ ਲੈ ਲਿਓ ਇਹਦੇ ਨਾਲ। ਤੇ ਹੋਰ ਚੀਜ਼ਾਂ ਵੀ ਆਪਾਂ ਬਾਈ ਹੁਣਾਂ ਦੀਆਂ ਬਣਾਈਆਂ। ਆਹ ਵੇਖੋ ਗੋਲਕ ਬਣ ਰਹੀ ਹੈ।
ਗੋਲਕ ਬਣ ਰਹੀ ਹੈ ਜੀ,
ਅੱਛਾ ਜੀ, ਇਹ ਗੋਲਕ ਬਣ ਰਹੀ ਆ।
ਇਹ ਗੋਲਕ ਬਣ ਰਹੀ ਹੈ ਜੀ।
ਹਾਂਜੀ, ਇਹ ਕਿੰਨੇ ਫੁੱਟੀ ਗੋਲਕ ਆ?
ਇਹ ਛੇ ਫੁੱਟ ਗੋਲਕ ਹੈ ਜੀ, ਇਹ ਛੇ ਫੁੱਟ ਹੈ।
ਅੱਛਾ ਜੀ, ਇਹਦਾ ਕਿੰਨਾ weight ਹੋਊ ਅੰਦਾਜ਼ਾ?
ਇਹਦਾ ਵਜ਼ਨ ਹੋ ਜਾਣਾ ਜੀ ਇੱਕ ਕੁਇੰਟਲ ਨੱਬੇ ਕਿਲੋ।
ਅੱਛਾ ਜੀ, ਸਹੀ ਆ।
ਹੂੰ ਸਾਰਾ ਕਰੋ ਜੀ। ਆਹ ਚਾਰ ਫੁੱਟ ਸਾਈਜ਼ ਆ ਗਿਆ ਜੀ।
ਅੱਛਾ, ਆਹ ਚਾਦਰ ਜਿਹੜੀ ਗੋਲਕ ਨੂੰ ਲਾਉਂਦੇ ਆਪਾਂ, ਇਹ ਕਿੰਨੇ ਸੂਤ ਆ?
ਆਹ ਚਾਦਰ ਹੈ ਜੀ, ਇਹ ਬਣ ਜਾਂਦੀ ਹੈ ਜੀ ਡੇਢ ਸੂਤ ਵਾਂਗੂ, ਡੇਢ ਸੂਤ ਵਾਂਗੂ,
ਡੇਢ ਸੂਤ ਆ। ਸਹੀ ਹੈ ਜੀ, ਪੂਰੀ ਮਜ਼ਬੂਤ ਆ।
ਪੂਰੀ ਮਜ਼ਬੂਤ ਆ ਜੀ ਸਾਰੀ ਟੋਟਲ।
ਹਾਂਜੀ, ਇਹ ਛੋਟੀ ਆ ਗਈ ਗੋਲਕ ਨਾ।
ਇਹ ਚਾਰ ਫੁੱਟ ਆ ਗਿਆ ਜੀ, ਇਹ ਦੋ ਫੁੱਟ ਆ ਗਿਆ ਜੀ।
ਸਹੀ ਹੈ ਜੀ। ਆਹ ਦੋ ਦੋ ਫੁੱਟ ਦਾ, ਇਹ ਜਿਹੜੀ ਸਭ ਤੋਂ ਛੋਟੀ ਗੋਲਕ ਆ।
ਇਹ ਸਭ ਤੋਂ ਛੋਟੀ ਹੈ ਜੀ, ਇਹ ਸਭ ਤੋਂ ਛੋਟੀ ਆ।
ਅੱਛਾ ਜੀ,
ਇਹਦੇ ਥੱਲੇ ਤਿੰਨ ਫੁੱਟ ਆ ਗਿਆ ਜੀ, ਇਹ ਤਿੰਨ ਫੁੱਟ ਆ ਗਿਆ ਜੀ, ਇਹ ਤਿੰਨ ਫੁੱਟ, ਉਹ ਚਾਰ ਫੁੱਟ ਆ ਗਿਆ, ਚਾਰ ਫੁੱਟ ਆ ਗਿਆ, ਇਹ ਪੰਜ ਫੁੱਟ ਆ ਗਿਆ, ਉਹ ਛੇ ਫੁੱਟ ਆ ਜੀ।
ਅੱਛਾ, ਇਹ ਚਾਰ ਫੁੱਟ ਵਾਲੀ ਆ ਗਈ। ਤਿੰਨ ਫੁੱਟ। ਅੱਛਾ, ਤਿੰਨ ਫੁੱਟ ਆ ਗਈ। ਇਹ ਦੋ ਫੁੱਟ ਤੇ ਆਹ ਚਾਰ ਫੁੱਟ ਆ ਨਾ, ਤੇ ਇਹ ਪੰਜ ਫੁੱਟ ਆ ਗਈ ਤੇ ਉਹ ਜਿਹੜੀ ਹੇਠਾਂ ਛੇ ਫੁੱਟ। ਸਹੀ ਹੈ ਜੀ। ਬਾਈ ਹੁਣਾਂ ਦਾ ਕੰਮ ਬਹੁਤ ਵਧੀਆ ਵਾ, ਕਿਉਂਕਿ ਨਾਮ ਵੀ ਬਹੁਤ ਆ ਬਾਈ ਹੁਣਾਂ ਦਾ, ਕਿਉਂਕਿ ਆਮ ਹੀ ਗੁਰਦੁਆਰਾ ਸਾਹਿਬਾਂ ਜਦੋਂ ਆਪਾਂ ਜਾਂਦੇ ਆ ਤਾਂ ਬਾਈ ਹੁਣਾਂ ਦੁਆਰਾ ਬਣਾਈਆਂ ਗੋਲਕਾਂ ਤੁਹਾਡੀਆਂ ਹੀ ਅਸੀਂ ਵੇਖਦੇ ਆ, ਕਿਉਂਕਿ ਇਹ ਤਾਂ ਨਿੱਕੇ ਨਿੱਕੇ ਹੁੰਦਿਆਂ ਤੋਂ ਹੀ ਇਹ ਦੇਖ ਰਹੇ ਆ, ਪਰ ਦਰਸ਼ਨ ਤੁਹਾਡੇ ਪਹਿਲੀ ਵਾਰੀ ਹੋਏ ਆ।
ਹਾਂਜੀ, ਠੀਕ ਹੈ ਜੀ, ਹਾਂਜੀ ਠੀਕ ਹੈ ਜੀ ਸਰ, ਜੀ ਆਇਆਂ ਨੂੰ ਤੁਹਾਡਾ।
ਹਾਂਜੀ ਹਾਂਜੀ, ਤੇ ਰੱਬ ਤੁਹਾਡਾ ਕਾਰੋਬਾਰ ਹੋਰ ਵੱਡਾ ਕਰੇ, ਮਾਲਕ ਕਰੇ ਸੱਚੇ ਪਾਤਸ਼ਾਹ, ਕਿਉਂਕਿ ਗੁਰੂ ਘਰਾਂ ਨਾਲ ਰਿਲੇਟਡ ਹੀ ਆ ਤੁਹਾਡਾ ਕੰਮ ਬਹੁਤਾ।
ਰਿਲੇਟਡ ਆ ਗਿਆ ਜੀ।
ਹਾਂਜੀ।
ਬਾਕੀ ਮੰਜੀ ਸਾਹਿਬ ਵੀ ਬਣਦੇ ਆ ਜੀ, ਸਟੀਲ ਦੇ ਮੰਜੀ ਸਾਹਿਬ ਹੋ ਗਏ, ਜਿਵੇਂ ਸਟੀਲ ਦੇ ਮੰਜੀ ਸਾਹਿਬ ਹੋ ਗਏ ਸਾਰੇ ਆਰਡਰ ਤੇ।
ਅੱਛਾ, ਸਟੀਲ ਦੇ। ਸਹੀ ਹੈ ਜੀ, ਬਹੁਤ ਤਿਆਰ ਕਰਦੇ ਹੋ, ਉਹ ਵੀ ਆਰਡਰ ਤੇ ਜਿੱਦਾਂ ਮਰਜ਼ੀ ਕੋਈ ਬਣਵਾ ਲਵੇ।
ਹਾਂਜੀ, ਜਿੱਦਾਂ ਮਰਜ਼ੀ।
ਤੇ ਉਹ ਕਿੰਨੇ ਸਾਈਜ਼ ਤੋਂ ਸ਼ੁਰੂ ਹੁੰਦੇ ਆ?
ਉਹ ਮਹਾਰਾਜ ਦਾ ਸਰੂਪ ਹੁੰਦਾ ਜਿਵੇਂ ਤਿੰਨ ਕੁ ਫੁੱਟ ਜੀ, ਤਿੰਨ ਫੁੱਟ ਤੋਂ ਜਿਵੇਂ ਕਿ ਮੰਨ ਲਓ ਵੀ ਕਿ ਅਖੰਡ ਪਾਠ ਸਾਹਿਬ ਜਿਵੇਂ ਜਾਪੀਏ ਨਾਲ ਹੁੰਦੇ ਆ, ਪੰਜ ਫੁੱਟ ਵੀ ਬਣ ਜਾਂਦਾ, ਛੇ ਫੁੱਟ ਵੀ ਬਣ ਜਾਂਦਾ ਸਾਰਾ ਸਾਰਾ ਬਣ।
ਅੱਛਾ, ਇੰਨੇ ਤੋਂ ਸ਼ੁਰੂ ਹੋ ਜਾਂਦੇ ਆ। ਹਾਂਜੀ ਹਾਂਜੀ। ਇਹਨਾਂ ਦਾ ਰੇਟ ਦਰਸ਼ਕੋ ਤੁਹਾਨੂੰ ਤਾਂ ਨਹੀਂ ਦੱਸ ਰਹੇ ਕਿਉਂਕਿ ਨਾ ਤਾਂ ਇੱਥੇ ਕੋਈ ਸਾਈਜ਼ ਮੁਕਰਰ ਆ ਤੇ ਨਾ weight ਹੀ ਮੁਕਰਰ ਆ, ਵੀ ਕੋਈ ਮੰਨ ਲਓ ਇੱਕ ਲਿਮਟ ਨਹੀਂ ਗੀ ਨਾ ਤਾਂ ਸਾਈਜ਼ ਦੀ ਤੇ ਨਾ weight ਦੀ।
ਹਾਂਜੀ,
ਉਹ ਜਿਹੜੇ ਹਿਸਾਬ ਨਾਲ ਤੁਸੀਂ ਕੋਈ ਗੋਲਕ ਜਾਂ ਕੋਈ ਜਿਹੜੇ ਲੋਕਰ ਤੁਹਾਨੂੰ ਦਿਖਾਏ ਉਹ ਤਿਆਰ ਕਰਵਾਓਗੇ, ਉਹਦੇ weight ਦੇ ਹਿਸਾਬ ਨਾਲ ਹੀ ਬਾਈ ਉਹਨਾਂ ਦਾ ਰੇਟ ਆ। ਉਹ ਤੁਹਾਨੂੰ ਖੁਦ ਜਦੋਂ ਤੁਸੀਂ ਆਰਡਰ ਦੇਣਾ ਹੋਊਗਾ ਉਦੋਂ ਐਸਟੀਮੇਟ ਲਾ ਕੇ ਦੱਸ ਦੇਣਗੇ। ਸੋ ਇਸ ਕਰਕੇ ਤੁਹਾਨੂੰ ਕੋਈ ਵੀ ਰੇਟ ਨਹੀਂ ਅਸੀਂ ਦੱਸਿਆ ਆਪਦੇ ਵੱਲੋਂ, ਸੋ ਇਸ ਗੱਲ ਦੀ ਅਸੀਂ ਮਾਫੀ ਵੀ ਮੰਗਦੇ ਆ। ਪਰ ਬਾਈ ਉਹਨਾਂ ਤੋਂ ਹਾਂਜੀ, ਇਹ ਬਜ਼ੁਰਗ ਇਹਨਾਂ ਦੇ ਫਾਦਰ ਸਾਹਿਬ ਆ ਤੇ ਇਹਨਾਂ ਦੇ ਦਾਦਾ ਜੀ ਤੋਂ ਬਾਈ ਉਹਨਾਂ ਦੇ ਤੋਂ ਕੰਮ ਸ਼ੁਰੂ ਹੋਇਆ ਤੇ ਇਹਨਾਂ ਦੇ ਫਾਦਰ ਸਾਹਿਬ ਨੇ ਕੰਮ ਕੀਤਾ, ਉਸ ਤੋਂ ਬਾਅਦ ਬਾਈ ਹੁਣਾਂ ਦੀ ਵਾਰੀ ਆ ਗਈ।
ਠੀਕ ਹੈ ਜੀ। ਆ ਮੇਰੇ ਡੈਡੀ ਦੇ ਵੀ ਲੈ ਲਓ ਜੀ ਨਾਲ ਸਾਡੇ।
ਇਹ ਵੀ ਅੱਜ ਇਹਨਾਂ ਗੋਲਕਾਂ ਦਾ ਹੀ ਕੰਮ ਕਰ ਰਹੇ ਆ।
ਕੰਮ ਇਹ ਮੇਰੇ ਛੋਟਾ ਭਾਈ ਸਾਹਿਬ ਨੇ, ਇਹਨਾਂ ਦਾ ਨਾਲ
ਤੇ ਇਹ ਛੋਟੇ ਬ੍ਰਦਰ ਆ ਇਹਨਾਂ ਦੇ, ਇਹਨਾਂ ਦਾ ਵੀ ਵਿੱਚ ਪੂਰਾ ਜਿਵੇਂ ਹਨਾ ਯੋਗਦਾਨ ਫੁੱਲ ਹੀ ਆ ਇਸ ਕੰਮ ਦੇ ਵਿੱਚ, ਕਿਉਂਕਿ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਕੰਮ ਕਰਦਾ ਵਾ।
ਯੋਗਦਾਨ ਹੈ ਜੀ। ਹਾਂਜੀ
ਗੁਰੂ ਸਾਹਿਬ ਇਹਨਾਂ ਦੇ ਕੰਮ ਨੂੰ ਹੋਰ ਤਰੱਕੀ ਦੇਣ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੋਲਕ ਜਾਂ ਲੋਕਰ ਤੁਸੀਂ ਤਿਆਰ ਕਰਵਾਉਣਾ ਹੋਵੇ ਤਾਂ ਜਦੋਂ ਮਰਜ਼ੀ ਬਾਈ ਹੁਣਾਂ ਨੂੰ ਤੁਸੀਂ ਯਾਦ ਕਰ ਸਕਦੇ ਆ। ਇੱਕ ਨੰਬਰ ਤੇ ਇੱਕ ਜਿਹੜਾ ਮੇਨ ਐਡਰੈਸ ਆ ਵੀ ਹੰਡਿਆਏ ਆਪਣੀ ਕਿੱਥੇ ਦੁਕਾਨ ਆ, ਇਹ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਜੀ।
ਹਾਂਜੀ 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 ਸਾਡਾ ਨੰਬਰ ਹੈਗਾ ਜੀ ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਬਹੱਤਰ ਤਿਰਾਸੀ ਚਾਰ ਸੌ ਨੜਿਨਵੇਂ, ਜ਼ੀਰੋ ਸੋਲਾਂ ਉਨਾਸੀ ਪਚਾਸੀ ਦੋ ਸੌ ਨੜਿਨਵੇਂ ਲਾਈਨ ਨਾਈਨ ਨੰਬਰ ਹੈ ਜੀ ਦਫ਼ਤਰ ਦਾ ਸਾਡਾ ਜਿਹੜਾ ਐਡਰੈਸ ਹੈ ਜੀ ਸਾਡਾ, ਇਹ ਨਗਰ ਪੰਚਾਇਤ ਦਾ ਦਫ਼ਤਰ, ਬਸ ਨਾਲ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਤੇ ਐਡਰੈਸ ਜਿਹੜਾ ਆਪਣਾ? ਹਾਂਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਸਹੀ ਹੈ ਜੀ। ਦਰਸ਼ਕੋ, ਇਹ ਤੁਸੀਂ ਬਾਈ ਹੁਣਾਂ ਦਾ ਕੰਮ ਦੇਖਿਆ, ਬਹੁਤ ਵਧੀਆ ਕੰਮ ਆ ਬਾਈ ਹੁਣਾਂ ਦਾ। ਤੇ ਕਿਉਂਕਿ ਦੇਸ਼ਾਂ ਵਿਦੇਸ਼ਾਂ ਤੱਕ ਵੀ ਬਾਈ ਹੁਣਾਂ ਦੀਆਂ ਗੋਲਕਾਂ ਬਣੀਆਂ ਜਾਂਦੀਆਂ ਵਾ। ਤੁਸੀਂ ਆਮ ਹੀ ਤੁਸੀਂ ਵੀ ਦੇਖੀਆਂ ਹੋਣਗੀਆਂ, ਇਹ ਨਹੀਂ ਗੱਲ ਵੀ ਮੈਂ ਇਕੱਲੇ ਨੇ ਦੇਖੀਆਂ, ਤੁਸੀਂ ਵੀ ਗੁਰਦੁਆਰਾ ਸਾਹਿਬਾਂ ਜਦੋਂ ਜਾਂਦੇ ਆ ਧਿਆਨ ਦਿਓ, ਬਾਈ ਹੁਣਾਂ ਦਾ ਨਾਂ Rupal handiaya ਤਿਆਰ ਕਰਤਾ ਥੱਲੇ ਲਿਖਿਆ ਹੀ ਹੁੰਦਾ ਵਾ। ਸੋ ਇਹ ਬਾਈ ਹੁਣਾਂ ਦਾ ਬਹੁਤ ਵਧੀਆ ਕੰਮ ਆ। ਜੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਸਟੇਟ ਦੇ ਵਿੱਚ ਗੋਲਕ ਜੇ ਮੰਗਵਾਉਣੀ ਚਾਹੁੰਦੇ ਆ, ਬਣਵਾਉਣੀ ਚਾਹੁੰਦੇ ਆ, ਤੁਸੀਂ ਬਾਈ ਹੁਣਾਂ ਨੂੰ ਆਰਡਰ ਦੇ ਸਕਦੇ ਆ। ਪੰਦਰਾਂ ਵੀਹ ਦਿਨ ਦੇ ਵਿੱਚ ਗੋਲਕ ਤਿਆਰ ਹੋ ਜਾਊਗੀ। ਤੇ ਜਿਹੜੀ ਡਿਲੀਵਰੀ ਆ ਬਾਈ ਜੀ, ਉਹ ਵੀ ਕਰਦੇ ਆ ਆਪਾਂ
ਇਹ ਜਿਹੜੀ ਆਪਣੀ ਪੰਜਾਬ ਦੇ ਵਿੱਚ ਤਾਂ ਆਪਣੀ ਹੈ ਜੀ ਖੁਦ ਦੀ ਉਹਦੇ ਪੰਜਾਬ ਦੇ ਵਿੱਚ।
ਖੁਦ ਦੀ? ਸਹੀ ਹੈ ਜੀ, ਵੀ ਤੁਸੀਂ ਪਹੁੰਚਦੀ ਕਰੋਗੇ ਜਿੱਥੇ ਪੰਜਾਬ ਦੇ ਕਿਸੇ ਵੀ ਕੋਨੇ ਤੇ ਮੰਗਾ ਲਓ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਪੰਜਾਬ ਦੇ ਸਾਰੀ ਆਪਣੀ, ਬਾਹਰਲੇ ਸਟੇਟਾਂ ਦੀ ਹਰਿਆਣੇ 'ਚ ਵੀ ਆਪਣੀ ਹੈ ਜੀ, ਹਰਿਆਣੇ 'ਚ ਰਾਜਸਥਾਨ 'ਚ ਵੀ ਆਪਣੀ ਹੈ।
ਸਹੀ ਹੈ ਜੀ। ਬਾਹਰਲੀਆਂ ਸਟੇਟਾਂ ਦੇ ਵਿੱਚ, ਹਰਿਆਣੇ ਦੇ ਵਿੱਚ ਵੀ। ਸਹੀ ਹੈ ਜੀ,
ਜਿਵੇਂ ਆਊਟ ਆਫ ਕੰਟਰੀ ਉਹ ਉੱਪਰੋਂ ਉਸ ਹਿਸਾਬ ਨਾਲ ਖੁਦ ਪ੍ਰੋਵਾਈਡ ਕਰਦਾ।
ਉਹ ਅਗਲਾ ਖੁਦ ਪ੍ਰਬੰਧ ਕਰਦਾ। ਹਾਂਜੀ, ਸਹੀ ਹੈ ਜੀ। ਬਾਈ ਹੁਣਾਂ ਦੀ ਵਿਚਾਰ ਤੁਸੀਂ ਸੁਣ ਹੀ ਲਏ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਾਈ ਹੁਣਾਂ ਦਾ ਕੰਮ ਜਿਹੜਾ ਉਹ ਗੁਰੂ ਘਰਾਂ ਨਾਲ ਰਿਲੇਟਡ ਹੀ ਆ ਤੇ ਆਪਾਂ ਇਹਨਾਂ ਪੰਜਾਬੀ ਬੰਦਿਆਂ ਨੂੰ ਵੱਧ ਤੋਂ ਵੱਧ ਕੰਮ ਦਈਏ, ਕਿਉਂਕਿ ਵੀਰ ਹੁਣੀ ਤੀਜੀ ਪੀੜ੍ਹੀ ਤੋਂ ਲੈ ਕੇ ਅੱਜ ਤੱਕ ਇਸ ਕੰਮ ਨੂੰ ਸੰਭਾਲਿਆ ਹੋਇਆ ਵਾ ਜਿਹੜਾ ਗੁਰੂ ਘਰਾਂ ਨਾਲ ਰਿਲੇਟਡ ਕੰਮ ਆ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਫੋਲੋ ਕਰਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਆਪ ਜੀ ਦਾ ਵੀ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ
ਸੋ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।